ਜਿਹੜਾ ਕਿਸੇ ਲਈ ਟੋਆ ਪੱਟਦਾ ਨਾ, ਉਹ ਡਿੱਗਦਾ ਹੀ ਡਿੱਗਦਾ, ਆਪ ਉਹ ਟੋਏ 'ਚ ਡਿੱਗਦਾ। ਜਿੰਨਾ ਇਹਨਾਂ ਨੇ ਭੰਡੀ ਪ੍ਰਚਾਰ ਕਰਿਆ ਸੀ, ਮੈਂ ਪੁੱਛਣਾ ਚਾਹਣਾ, ਮੇਰੇ ਵਾਸਤੇ ਵੀ ਕਰਿਆ ਸੀ। ਆ ਜਿਹੜਾ ਗਰਗ ਪੈਲਸ ਆ ਯਾਰ, ਦਵਾ ਦਿਓ ਕਬਜ਼ਾ ਮੈਨੂੰ। ਮੇਰਾ ਸੀ ਨਾ ਇਹ, ਵੋਟਾਂ 'ਚ ਮੇਰਾ ਹੋ ਗਿਆ ਵੀ ਇਹ। ਆ ਜਿਹੜਾ ਸਾਹਮਣੇ ਗਰਗ ਪੈਲਸ ਆ, 100 ਕਿੱਲੇ ਮੇਰੀ ਜ਼ਮੀਨ ਬਣ ਗਈ ਸੀ। ਉਹ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਯਾਰ, ਜੇ ਉਹ ਸਾਰੀਆਂ ਚੀਜ਼ਾਂ ਮੈਨੂੰ ਦੇ ਦੋ ਤਾਂ ਮੈਂ ਆਪਦੇ ਭਾਈਆਂ 'ਚ ਵੰਡਦਾ ਯਾਰ, ਸਾਡਾ ਵੀ ਤੋਰੀ ਫੁਲਕਾ ਚੱਲ ਪਏ। ਮੈਂ ਅੱਜ ਤੱਕ ਕਦੇ ਕਿਸੇ ਬਾਰੇ ਮਾੜਾ ਨਹੀਂ ਬੋਲਿਆ। ਇਹ ਬੜਾ ਸੌਖਾ ਹੁੰਦਾ, ਆਪਦਾ ਕੁਝ ਕਰਨਾ ਨਹੀਂ ਤੇ ਦੂਜੇ ਤੇ ਉਂਗਲਾਂ ਚੱਕੀਆਂ ਜਾਣੀਆਂ। ਤੇ ਮੈਨੂੰ ਲੱਗਦਾ ਕਿ ਇਹ ਚੀਜ਼ ਜਿਹੜੀ ਹੁਣ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਬਿਲਕੁਲ ਬੜੀ ਕਲੀਅਰ ਜਿਹੀ ਆ। ਤੇ ਚਾਹੇ ਇੱਥੋਂ ਉਹ ਬੰਦੇ ਜਿੱਤ ਗਏ, ਪਰ ਕਦੇ ਧੂਰੀ 'ਚ ਉਹ ਨਾ ਵੋਟਾਂ ਟਾਈਮ ਨਜ਼ਰ ਆਏ, ਨਾ ਉਸ ਤੋਂ ਬਾਅਦ ਅੱਜ ਤੱਕ ਨਜ਼ਰ ਆਏ। ਤੇ ਜਿਹੜੇ ਇਹਨਾਂ ਦੇ ਵਿਚਾਰੇ ਪੰਜ ਸੱਤ ਜਾਣੇ, ਜਿਵੇਂ ਅੱਜ ਕਣੀਆਂ ਪੈ ਰਹੀਆਂ ਨੇ, ਪੰਜ ਸੱਤ ਜਾਣੇ ਤਾਂ ਇਹਨਾਂ ਦੇ ਪਜਾਮੇ ਚੜ੍ਹਾ ਕੇ ਰੱਖਦੇ ਹੁੰਦੇ ਸੀ ਬਾਜ਼ਾਰ 'ਚ ਵੀ ਛੇਤੀ ਫੋਟੋ ਪਾਵਾਂਗੇ ਵੀ ਦੇਖੋ ਜੀ ਮੀਂਹ ਆ ਗਿਆ। ਅੱਜ ਮੈਂ ਉਹ ਪੰਜੇ ਸੱਤੇ ਬਾਈਆਂ ਤੋਂ ਪੁੱਛਣਾ ਚਾਹਣਾ, ਕਿਉਂ, ਕੀ ਹਾਲ ਆ? ਆਉਂਦਾ ਨਜ਼ਾਰਾ? ਮਾਣ ਰਹੇ ਹੋ ਨਜ਼ਾਰਾ? ਇੱਕ ਵੀ ਕੋਈ ਬੀਹੀ ਕੋਈ ਸੜਕ ਬਣਾਤੀ ਹੋਵੇ? ਆ ਜਿੰਨੇ ਪਿੰਡਾਂ ਵਾਲੇ ਬੈਠੇ ਨੇ, ਸਾਡੇ ਕਾਂਝਲੇ ਵਾਲੇ ਸਰਪੰਚ ਸਾਹਿਬ ਬੈਠੇ ਨੇ, ਇਹਦਾ ਕਸੂਰ ਸਿਰਫ ਇੰਨਾ ਕੁ ਹੈ ਕਾਂਝਲੇ ਵਾਲਿਆਂ ਦਾ ਵੀ ਇਹ ਮੇਰੇ ਨਾਲ ਚੱਲਦੇ ਨੇ। ਇਹਨਾਂ ਨੂੰ ਪਰਾਂ ਕਰਕੇ ਆਪ ਹੀ ਉਦਘਾਟਨ ਕਰੀ ਜਾਂਦੇ ਨੇ, ਮੇਰੇ ਬਣਾਏ ਹੋਏ ਸਕੂਲ ਦੇ ਕਮਰਿਆਂ ਦਾ ਉਦਘਾਟਨ ਕਰੀ ਜਾਂਦੇ ਨੇ। ਕੱਲੇ ਇੱਕ ਪਿੰਡ ਦੀ ਗੱਲ ਨਹੀਂ ਸੁਣਾ ਰਿਹਾ, ਇੱਥੇ ਪੇਦਵੀਂ ਵਾਲੇ ਤੇ ਚਾਂਗਲੀ ਵਾਲੇ ਬੈਠੇ ਨੇ। ਸਾਨੂੰ ਧੱਕੇ ਨਾਲ ਦੋ ਦੋ ਵੋਟਾਂ ਤੇ ਹਰਾਇਆ ਗਿਆ ਸਾਡੇ ਕੈਂਡੀਡੇਟਾਂ ਨੂੰ ਸਰਪੰਚੀ ਦੇ ਵਿੱਚ। ਤੇ ਆ ਮਾਈਕ ਤੋਂ ਕਹਿ ਰਿਹਾ ਹੁਣ ਸਾਰੇ ਰਿਕਾਰਡ ਤੇ, ਸਾਲ ਡੂਢ ਰਹਿ ਗਿਆ, ਬਦਲੇ ਲਏ ਜਾਣਗੇ, ਆਪਦੇ ਸਰਪੰਚ ਬਣਾਏ ਜਾਣਗੇ। ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ 27 ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ। ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਵਾਧ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਹਰੇਕ ਦੀ ਦਿਨ ਰਾਤ ਤੁਹਾਡੀਆਂ ਤਰੱਕੀਆਂ ਹੋਣ, ਸਾਰਿਆਂ ਦੇ ਕੰਮਾਂ 'ਚ ਜਿਹੜੀ ਫਤਿਹ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।